ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲੜੀਵਾਰ ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ। ਪੰਜਵੀਂ ਵਾਰ ਚੱਲ ਰਹੀ ਸੀ ਤੇ ਦਸ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ ਹੈ। ਲਸ਼ਕਰ ਅੰਦਰ ਲਾਡਲੇ ਪਾਤਸ਼ਾਹ ਜਾਏ ਸ਼ਾਹਜ਼ਾਦੇ। ਫੌਜ ਵਿਖੇ ਪਾਤਸ਼ਾਹਾਂ ਦੇ ਜਾਏ ਲਾਡਲੇ ਸਾਹਿਬਜ਼ਾਦੇ ਵੀ ਹੁੰਦੇ ਹਨ। ਪਾਤਸ਼ਾਹ ਅੱਗੇ ਚੜ੍ਹਨ ਪਿੱਛੇ ਸਭ ਉਮਰਾਓ ਪਿਆਦੇ। ਪਾਤਸ਼ਾਹ ਅੱਗੇ ਤੇ ਸਾਰੇ ਉਮਰਾਓ ਅਤੇ ਪਿਆਦੇ ਪਿੱਛੇ ਲੱਗ ਕੇ ਚੜ੍ਹਦੇ ਹਨ। ਬਣ ਬਣ ਆਵਨ ਤਾਇਫੇ ਓਏ ਸ਼ਹਿਜ਼ਾਦੇ ਸਾਦ ਮੁਰਾਦੇ। ਵੇਸਵਾ ਦੇ ਟੋਲੇ ਕਈ ਬਣ ਫੱਬ ਕੇ ਆਉਂਦੇ ਹਨ, ਪਰ ਉਹ ਰਾਜ ਕੰਵਰ ਸਾਦ ਮੁਰਾਦੇ ਰਹਿੰਦੇ ਹਨ। ਖਿਜਮਤਗਾਰ ਵਡੇਰੀਆਂ ਦਰਗਹਿ ਹੋਣ ਖੁਆਰ ਕੁਆਦੇ। ਪਾਤਸ਼ਾਹ ਦੇ ਖਿਜਮਤਦਾਰ ਵਡਿਆਉਂਦੇ ਹਨ ਤੇ ਸਾਹਮਣੇ ਉੱਤਰ ਦੇਣ ਵਾਲੇ ਉੱਤਰ ਦੇਣ ਹਾਰੇ ਕਚਹਿਰੀ ਵਿਖੇ ਖੁਆਰ ਕੀਤੇ ਜਾਂਦੇ ਹਨ। ਇੱਥੇ ਵਡਿਆਈ ਪਾਉਂਦੇ ਹਨ, ਪਰਲੋਕ ਵਿੱਚ ਖੁਆਰ ਹੁੰਦੇ ਹਨ। ਅੱਗੇ ਢੋਈ ਸੇ ਲਹਿਣ ਸੇਵਾ ਅੰਦਰ ਕਾਰ ਕੁਸਾਦੇ। ਅੱਗੇ ਆਸਰਨ ਉਹ ਲੈਣਗੇ ਜੋ ਨੌਕਰੀ ਵਿੱਚ ਕੁਸਾਦੀ ਖੁੱਲ੍ਹੀ ਚੰਗੀ ਕਾਰ ਕਰਨਗੇ। ਪਾਤਸ਼ਾਹਾਂ ਪਾਤਸ਼ਾਹੋ ਪਾਤਸ਼ਾਹਾਂ ਪਤਸਾਹੋ ਸੋ ਗੁਰਮੁਖ ਵਰਤੈ ਗੁਰ ਪ੍ਰਸਾਦੇ। ਜੋ ਗੁਰਮੁਖ ਲੋਕ ਗੁਰੂ ਦੀ ਕਿਰਪਾ ਕਰੇ ਵਿਖੇ ਵਰਤਦੇ ਹਨ, ਉਹ ਪਾਤਸ਼ਾਹਾਂ ਦੇ ਵੀ ਪਾਤਸ਼ਾਹ ਹਨ। ਸਾਹ ਸੁਹੇਲੇ ਆ ਜੁਗਾਦੇ। ਉਹ ਸਾਹ ਸਦਾ ਸਦਾ ਸੁਖੀ ਰਹਿਣਗੇ। ਤਾਰੇ ਲੱਖ ਹਨੇਰ ਵਿੱਚ ਚੜ੍ਹਿਐ ਸੁਝ ਨਾ ਸੁਝੈ ਕੋਈ। ਲੱਖਾਂ ਤਾਰੇ ਹਨੇਰੇ ਵਿੱਚ ਚਮਕਦੇ ਹਨ, ਸੂਰਜ ਦੇ ਚੜ੍ਹਿਆਂ ਕੋਈ ਨਹੀਂ ਦਿਸਦਾ। ਸੀਹੇ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਆਏ ਖੜੋਈ। ਸ਼ੇਰ ਦੇ ਗਰਜਨ ਨਾਲ ਮਿਰਗਾਂ ਦੀ ਕਤਾਰ ਭੱਜ ਜਾਂਦੀ ਏ, ਨਹੀਂ ਖੜੋਂਦੀ। ਬਿਸਿਰ ਗਰੜੈ ਡਿਠਿਆ ਖੁੱਡੀ ਵੜਿੰਦੇ ਲੱਖ ਪਲੋਈ। ਵੜਿੰਦੇ ਪਾਠ ਉਚਾਰਨ ਕਰਨਾ। ਗਰੜ ਨੂੰ ਦੇਖ ਕੇ ਲੱਖਾਂ ਸੱਪ ਖੁੱਡਾਂ ਵੇਖੇ ਨੱਸ ਕੇ ਵੜ ਜਾਂਦੇ ਹਨ। ਪੰਖੇਰੂ ਸ਼ਾਹਬਾਜ ਦੇਖ ਢੁੱਕ ਨਾ ਹੰਗਣ ਮਿਲੈ ਨਾ ਢੋਈ। ਪੰਛੀ ਬਾਜ ਨੂੰ ਵੇਖ ਕੇ ਨੇੜੇ ਨਹੀਂ ਢੁੱਕਦੇ, ਐਨਾ ਨੱਸਦੇ ਹਨ ਕਿ ਲੁਕਣ ਨੂੰ ਕਿਧਰੇ ਢੋਈ ਨਹੀਂ ਮਿਲਦੀ। ਚਾਰ ਵਿਚਾਰ ਸੰਸਾਰ ਵਿੱਚ ਸਾਧ ਸੰਗਤ ਮਿਲ ਦੁਰਮਤ ਖੋਈ। ਸੰਸਾਰ ਵਿਖੇ ਉੱਤਮ ਵਿਚਾਰ ਇਹ ਹੁੰਦਾ ਹੈ ਕਿ ਸਾਧ ਸੰਗ ਨੂੰ ਮਿਲੇ, ਉੱਥੇ ਦੁਰਮਤ ਦਾ ਨਾਸ ਹੋ ਜਾਂਦਾ ਹੈ। ਸਤਿਗੁਰ ਸੱਚਾ ਪਾਤਸ਼ਾਹ ਦੁਬਿਧਾ ਮਾਰ ਮਵਾਸਾ ਗੋਈ। ਸਤਿਗੁਰੂ ਸੱਚੇ ਪਾਤਸ਼ਾਹ ਹਨ, ਦੁਬਿਧਾ ਦਾ ਨਾਸ ਕਰ ਦਿੰਦੇ ਹਨ ਤੇ ਤਦ ਆਕੀ ਕਾਮ ਕ੍ਰੋਧ ਆਦਿ ਆਪੇ ਨਸ ਜਾਂਦੇ ਹਨ। ਗੁਰਮੁਖ ਜਾਤਾ ਜਾਣ ਜਣੋਈ। ਜੋ ਗੁਰਮੁਖ ਜਾਣਦੇ ਹਨ, ਉਹ ਆਪ ਜਾਣ ਕੇ ਹੋਰਨਾਂ ਨੂੰ ਜਣਾ ਦਿੰਦੇ ਹਨ। ਸਤਿਗੁਰ ਸੱਚਾ ਪਾਤਸ਼ਾਹ ਗੁਰਮੁਖ ਗਾਡੀ ਰਾਹੋ ਚਲਾਇਆ। ਸਤਿਗੁਰ ਸੱਚੇ ਪਾਤਸ਼ਾਹ ਨੇ ਗੁਰਮੁਖਾਂ ਦਾ ਸੌਖਾ ਰਸਤਾ ਚਲਾਇਆ ਹੈ। ਪੰਜ ਦੂਤ ਕਰ ਭੂਤ ਵਸ ਦੁਰਮਤ ਦੂਜਾ ਭਾਉ ਮਿਟਾਇਆ।
ਕਿ ਉਹਨਾਂ ਨੇ ਪੰਜ ਭੂਤ ਕਾ ਕਾਮਾਦਿਕ ਭੂਤ ਵਾਂਗੂ ਕਾਬੂ ਕਰਕੇ ਖੋਟੀ ਬੁੱਧੀ ਵਾਲਾ ਦੂਜਾ ਭਉ ਮਿਟਾ ਦਿੱਤਾ ਹੈ। ਸ਼ਬਦ ਸੁਰਤ ਲਿਵ ਚੱਲਣਾ ਜਮ ਜਾ ਗਾਤੀ ਨੇੜ ਨ ਆਇਆ। ਅਰ ਗੁਰੂ ਦੇ ਸ਼ਬਦ ਦੀ ਸੁਰਤ ਵਿਖੇ ਪ੍ਰੀਤ ਨਾਲ ਚੱਲਦੇ ਹਨ। ਜਮ ਮੈਸੂਲੀਆ ਉਹਨਾਂ ਦੇ ਨੇੜੇ ਨਹੀਂ ਆਉਂਦਾ। ਬੇਮੁਖ ਬਾਰਹਿ ਵਾਟ ਕਰ ਸਾਧ ਸੰਗਤ ਸੱਚ ਖੰਡ ਵਸਾਇਆ। ਬੇਮੁਖ ਲੋਕ ਜੋਗੀਆਂ ਦੇ ਬਾਰਾਂ ਪੰਥਾਂ ਵਿਖੇ ਕੰਨ ਪੜਾਈ ਫਿਰਦੇ ਨੇ ਤੇ ਦੁੱਖ ਸਹਾਰਦੇ ਹਨ, ਪਰ ਜੋ ਸਾਧ ਸੰਗ ਵਿੱਚ ਆਇਆ ਹੈ ਉਹ ਪਰਮੇਸ਼ਰ ਨੇ ਸੱਚਖੰਡ ਵਿੱਚ ਵਸਾ ਦਿੱਤਾ ਹੈ। ਭਾਉ ਭਗਤ ਭਉ ਮੰਤਰ ਦੇ ਨਾਮ ਦਾਨ ਇਸ਼ਨਾਨ ਦ੍ਰਿੜਾਇਆ। ਪਰਮੇਸ਼ਰ ਦਾ ਭਉ ਪ੍ਰੇਮ ਤੇ ਭੇ ਭਗਤੀ ਦਾ ਮੰਤਰ ਦੇ ਕਰਕੇ ਉਸ ਨੂੰ ਗੁਰਮੁਖਾਂ ਨੇ ਨਾਮ ਦਾਨ ਤੇ ਇਸ਼ਨਾਨ ਦ੍ਰਿੜ ਕਰਵਾਇਆ ਹੈ। ਜੋ ਜਲ ਅੰਦਰ ਕਮਲ ਹੈ ਮਾਇਆ ਵਿੱਚ ਉਦਾਸ ਰਹਾਇਆ। ਉਹ ਮਾਇਆ ਵਿਖੇ ਐਉਂ ਅਲਿਪਤ ਰਹਿੰਦੇ ਹਨ ਜੇ ਕੋ ਜਲ ਵਿੱਚ ਕਵਲ ਹੈ। ਆਪ ਗਵਾਏ ਨਾ ਆਪ ਗਣਾਇਆ। ਅਤੇ ਨਿਰਹੰਕਾਰ ਹੋ ਕੇ ਗੁਰਮੁਖਾਂ ਨੇ ਆਪਾ ਭਾਵ ਨਹੀਂ ਗਣਾਇਆ। ਤਿਲਾ ਜਲੀ ਦੇ ਛੱਡੀ ਹੈ ਰਾਜਾ ਪਰਜਾ ਹੋਏ ਕੈ ਚਾਕਰ ਕੂਕਰ ਦੇਸ ਦੁਹਾਈ। ਸ੍ਰਿਸ਼ਟੀ ਰਾਜਾ ਪਰਜਾ ਹੋ ਕੇ ਵਰਤਦੀ ਹੈ। ਰਾਜਾ ਦੇ ਨੌਕਰ ਕੁਟਵਾਲ ਉਸ ਦੇ ਕਹਿੰਦੇ ਹੁਕਮ ਦੀ ਦੇਸ਼ ਵਿੱਚ ਦੁਹਾਈ ਫੇਰਦੇ ਹਨ। ਜੰਮਦਿਆਂ ਰੁਣ ਝੁੰਝਣਾ ਨਾਨਕ ਦਾਦਕ ਹੋਏ ਵਧਾਈ। ਸ੍ਰਿਸ਼ਟੀ ਵਿੱਚ ਜੰਮਣੇ ਪੁਰ ਆਨੰਦ ਤੇ ਨਾਨਕੇ ਦਾਦਕੇ ਵਧਾਈ ਹੁੰਦੀ ਹੈ। ਵਿਵਾਹ ਨੋ ਸਿੱਠਣੀਆਂ ਦੋਹੀ ਵਲੀ ਦੋਇ ਤੂਰ ਵਜਾਈ। ਵਿਵਾਹਾਂ ਪਰ ਸਿੱਠਣੀਆਂ ਮਿਲਦੀਆਂ ਤੇ ਦੁਵਲੀ ਰਾਜੇ ਵੱਜਦੇ ਹਨ, ਵਾਜੇ ਵੱਜਦੇ ਹਨ। ਰੋਵਣ ਪਿੱਟਣ ਮੋਇਆਂ ਨੂੰ ਵੈਣ ਅਲਾਹਣ ਧੁੰਮ ਧੁਮਾਈ। ਰੋਇਆਂ ਨੂੰ ਰੋਣਾ ਪਿੱਟਣਾ ਹੁੰਦਾ ਜਿਹੜੇ ਮੋਏ ਹਨ, ਤੇ ਵੈਣਾਂ ਤੇ ਅਲਾਹਣੀਆਂ ਦੀ ਧੁੰਮ ਪੈਂਦੀ ਹੈ। ਸਾਧ ਸੰਗਤ ਸੱਚ ਸੋਹਿਲਾ ਗੁਰਮੁਖ ਸਾਧ ਸੰਗਤ ਲਿਵ ਲਾਈ। ਪਰ ਸਾਧ ਸੰਗਤ ਵਿੱਚ ਸਦਾ ਹੀ ਸੱਚ ਆਨੰਦ ਰਹਿੰਦਾ ਹੈ। ਗੁਰਮੁਖ ਇਸ ਕਰਕੇ ਸਾਧ ਸੰਗ ਵਿੱਚ ਲਿਵ ਲਾਈ ਰੱਖਦੇ ਹਨ। ਵੇਦ ਕਤੇਬੋ ਬਾਹਰਾ ਜੰਮਣ ਮਰਨ ਅਲਿਪਤ ਰਹਾਈ। ਕਿਉਂਕਿ ਆਤਮਾ ਵੇਦ ਕਤੇਬ ਤੋਂ ਬਾਹਰ ਹੈ ਅਰ ਜਨਮ ਮਰਨ ਤੋਂ ਅਲੇਪ ਰਹਿੰਦਾ ਹੈ। ਗੁਰਮੁਖ ਮਾਰਗ ਵੇਦ ਕਤੇਬ ਤੋਂ ਵੱਖਰਾ ਹੈ। ਜੰਮਣ ਮਰਨ ਵੇਲੇ ਹਰਖ ਸੋਗ ਤੋਂ ਅਲੇਪ ਰਹਿੰਦਾ ਹੈ। ਆਸਾ ਵਿੱਚ ਨਿਰਾਸ ਵਲਾਈ। ਗੁਰਮੁਖ ਮਾਰਗ ਆਸਾ ਦੇ ਵਿੱਚ ਨਿਰਾਸ ਰਹਿੰਦਾ ਹੈ। ਗੁਰਮੁਖ ਪੰਥ ਸੁਹੇਲੜਾ ਮਨ ਮਨਮੁਖ ਬਾਰਹਿ ਵਾਟ ਫਿਰੰਦੇ। ਗੁਰਮੁਖਾਂ ਦਾ ਵਾਸ ਆਪਣੇ ਸੁਹੇਲੜੇ ਪੰਥ ਵਿੱਚ ਹੁੰਦਾ ਹੈ, ਜੋ ਉੱਪਰ ਕਿਹਾ ਹੈ, ਪਰ ਮਨਮੁਖ ਬਹੁਤ ਰਸਤਿਆਂ ਵਿੱਚ ਭਟਕਦੇ ਹਨ। ਗੁਰਮੁਖ ਪਾਰ ਲੰਘਾਏ ਦਾ ਮਨ ਮਨਮੁਖ ਭਵਜਲ ਵਿੱਚ ਡੁਬੰਦੇ। ਗੁਰਮੁਖ ਕਹਿੰਦੇ ਜਗਿਆਸੂ ਨੂੰ ਪਾਰ ਲੰਘਾਉਂਦਾ ਹੈ, ਮਨਮੁਖ ਉਜ ਭੌਜਲ ਸੰਸਾਰ ਵਿੱਚ ਡੁੱਬ ਜਾਂਦੇ ਹਨ। ਗੁਰਮੁਖ ਜੀਵਨ ਮੁਕਤ ਕਰ ਮਨਮੁਖ ਫਿਰ ਫਿਰ ਜਨਮ ਮਰੰਦੇ। ਗੁਰਮੁਖ ਜੀਵਨ ਮੁਕਤ ਕਰਦਾ, ਮਨਮੁਖ ਫੇਰ ਫਿਰ ਕੇ ਜੰਮਦੇ ਮਰਦੇ ਹਨ। ਗੁਰਮੁਖ ਸੁਖ ਫਲ ਪਾਏ ਦੇ, ਮਨਮੁਖ ਦੁੱਖ ਫਲ ਦੁੱਖ ਲਹੰਦੇ। ਗੁਰਮੁਖ ਸੁਖ ਰੂਪ ਪਾਉਂਦੇ ਹਨ, ਮਨਮੁਖ ਆਪਣੀ ਦੁੱਖ ਰੂਪ ਕਰਨੀ ਦਾ ਫਲ ਦੁੱਖ ਪਾਉਂਦੇ ਹਨ। ਗੁਰਮੁਖ ਦਰਗਹਿ ਸੁਰਖਰੂ, ਮਨਮੁਖ ਜਮਪੁਰ ਡੰਡ ਸਹੰਦੇ। ਗੁਰਮੁਖ ਦਰਗਾਹ ਵਿੱਚ ਸੁਰਖਰੂ ਹੁੰਦੇ ਹਨ, ਮਨਮੁਖ ਜਮਪੁਰ ਵਿੱਚ ਸਜ਼ਾ ਪਾਉਂਦੇ ਹਨ। ਗੁਰਮੁਖ ਆਪ ਗਵਾਇਆ, ਮਨਮੁਖ ਹਉਮੈ ਅਗਨ ਜਲੰਦੇ। ਕਿਉਂਕਿ ਗੁਰਮੁਖ ਨੇ ਆਪਣਾ ਆਪਾ ਗਵਾ ਲਿਆ ਹੈ, ਇਸ ਕਰਕੇ ਸੁਖੀ ਹਨ ਤੇ ਮਨਮੁਖ ਹਉਮੈ ਦੀ ਅੱਗ ਵਿੱਚ ਸੜਦੇ ਹਨ, ਕਿਉਂਕਿ ਆਪਾ ਨਹੀਂ ਗਵਾਇਆ। ਬੰਦੀ ਅੰਦਰ ਵਿਰਲੇ ਬੰਦੇ, ਬੰਦੀ ਮਾਇਆ ਵਿੱਚ ਵਿਰਲੇ ਹੀ ਭਗਤ ਹੁੰਦੇ ਹਨ। ਸੋ ਸੰਗਤ ਜੀ, ਪੰਜਵੀਂ ਵਾਰ ਦੀਆਂ ਪੰਦਰਾਂ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।